ਹਰਿਆਂ ਪੱਠਿਆਂ ਵਰਗੀ ਬਾਈ ਰੀਸ ਨਹੀਂ, ਭਾਵੇਂ ਆਪਾਂ ਲੱਖ ਚਾਰ ਪਾ ਲਈਏ, ਚਾਰ ਆਪਦੀ ਥਾਂ ਤੇ ਜਿਹੜਾ ਮੱਕਾ ਹੁੰਦਾ ਇਹ ਆਪਦੀ ਥਾਂ, ਮੱਕੇ ਦੇ ਪੱਠੇ। ਹਾਂ, ਹੁਣ ਕਈ ਭਰਾ ਤਾਂ ਆਖ ਦਿੰਦੇ ਆ ਬਈ ਚਾਰ ਦੀ ਰੀਸ ਨਹੀਂ ਕਰਦਾ ਮੱਕਾ। ਤੇ ਤੁਸੀਂ ਦੱਸੋ ਭਰਾਵੋ ਕਿਵੇਂ ਲੱਗਦਾ ਵੀ ਇਹ ਵਾਕਿਆ ਚਾਰ ਚੰਗਾ ਹੁੰਦਾ ਜਾਂ ਕਿ ਹਰੇ ਪੱਠੇ ਮੱਕਿਆ ਚੰਗਾ? ਤੇ ਮੇਰੇ ਹਿਸਾਬ 'ਚ ਤਾਂ ਬਾਈ ਚਾਰ ਵੀ ਬਹੁਤ ਵਧੀਆ ਚੀਜ਼ ਆ, ਪਰ ਚਾਰ ਦੀ ਸਹੀ ਵਰਤੋਂ ਨਹੀਂ ਆਪਾਂ ਕਰਦੇ। ਚਾਰ ਹੈਗਾ ਬਈ ਜਿਵੇਂ ਤੁਸੀਂ ਪਾ ਲਿਆ ਥੋੜਾ, ਤੇ ਜਿਵੇਂ ਔਰ ਜਾਂ ਠੰਡ ਠੁੰਡ 'ਚ ਥੋਤੋਂ ਨਹੀਂ ਜਾਇਆ ਜਾਂਦਾ, ਉਦੋਂ ਅਗਲਾ ਘਰੋਂ ਪੱਠੇ ਪਾ ਲੈਂਦਾ। ਸਾਰਾ ਸਾਲ ਪਸ਼ੂਆਂ ਨੂੰ ਚਾਰ ਵੀ ਪਾਉਣਾ ਗਲਤ ਆ, ਕਿਉਂਕਿ ਆਪਾਂ ਇੱਥੋਂ ਅੰਦਾਜ਼ਾ ਲੱਗਦਾ ਬਈ ਕਈ ਵਾਰੀ ਕਈ ਭਰਾਵਾਂ ਦੇ ਪਸ਼ੂ ਬਿਮਾਰ ਹੋ ਜਾਂਦੇ ਆ, ਤੇ ਉਦੋਂ ਜਿਹੜੇ ਡਾਕਟਰ ਆ, ਜੇ ਚਾਰ ਥੋੜਾ ਇੰਨਾ ਹੀ ਚੰਗਾ ਹੋਵੇ ਤੇ ਫਿਰ ਉਹ ਐਂ ਸਲਾਹ ਦੇਣਗੇ, ਆਮ ਹੀ ਆਪਾਂ ਵੇਖਿਆ ਡਾਕਟਰ ਉਹ ਆਖਣਗੇ ਤੁਸੀਂ ਬਈ ਇਹ ਹਰੇ ਪੱਠੇ ਪਾਓ ਤੇ ਚਾਰ ਬੰਦ ਕਰ ਦਿਓ। ਕਿਉਂਕਿ ਹੁਣ ਅੱਜ ਕੱਲ੍ਹ ਸਾਰੇ ਹੀ ਜਣਾ ਖਣਾ ਬਈ ਕੋਈ ਮਸਾਂ ਦਸ ਘਰ ਰਹਿ ਗਏ ਹੋਣੇ ਜਿਹੜੇ ਆਪਦਾ ਹਰੇ ਪੱਠੇ ਬੀਜਦੇ ਆ, ਤੇ ਉਦੋਂ ਜਦੋਂ ਪਸ਼ੂ ਬਿਮਾਰ ਹੋ ਜੇ ਫਿਰ ਹਰੇ ਪੱਠੇ ਤਾਂ ਅੱਜ ਕੱਲ੍ਹ ਮਿਲਣੇ ਔਖੇ ਹੋਏ ਪਏ ਆ। ਤੇ ਮੇਰੇ ਤੋਂ ਤਾਂ ਆਪ ਬਈ ਕਈ ਭਰਾਵਾਂ ਦੇ ਚਾਰ ਸੀਗਾ ਤੇ ਲਗਾਏ ਆ ਪੱਠੇ ਪੱਠੇ ਕਿਉਂਕਿ ਜਦੋਂ ਬਿਮਾਰ ਹੋ ਜਾਂਦੇ ਆ ਪਸ਼ੂ ਉਦੋਂ ਡਾਕਟਰ ਇਹੀ ਸਲਾਹ ਦਿੰਦੇ ਆ ਬਈ ਇਹਨਾਂ ਨੂੰ ਹਰੇ ਹਰੇ ਪੱਠੇ ਪਾਓ ਤੇ ਚਾਰ ਬੰਦ ਕਰ ਦਿਓ। ਤੇ ਚਾਰ ਵਧੀਆ ਚੀਜ਼ ਆ, ਤੇ ਚਾਰ ਵੈਸੇ ਬਣਿਆ ਜਿਵੇਂ ਬਾਹਰਲੇ ਦੇਸ਼ਾਂ 'ਚ, ਜਿੱਥੇ ਮੰਨ ਲਓ ਕੈਨੇਡਾ 'ਚ ਆ, ਉੱਥੇ ਪਸ਼ੂ ਰੱਖੇ ਆ, ਗਾਵਾਂ ਗੂਵਾਂ ਰੱਖੀਆਂ, ਤੇ ਉਹਨਾਂ ਉੱਥੇ ਬਈ ਛੇ ਛੇ ਮਹੀਨੇ ਬਰਫ਼ ਪੈ ਜਾਂਦੀ ਆ ਤੇ ਉਦੋਂ ਬਾਅਦ ਪੱਠੇ ਨਹੀਂ ਹੁੰਦੇ। ਉਹ ਕੀ ਕਰਦੇ ਆ, ਉਹ ਛੇ ਮਹੀਨੇ ਜਿਹੜੇ ਸਹੀ ਹੁੰਦੇ ਆ, ਵਾਤਾਵਰਨ ਸਹੀ ਆ, ਉਦੋਂ ਪਾ ਕੇ ਰੱਖ ਲੈਂਦੇ ਆ ਚਾਰ। ਸਹੀ ਤਾਂ ਬਣਿਆ ਬਾਈ ਉਹਦੇ ਵਾਸਤੇ। ਉਦੋਂ ਬਾਅਦ ਛੇ ਮਹੀਨੇ ਜਦੋਂ ਬਰਫ਼ ਪੈਂਦੀ ਆ, ਉਹ ਜਿਵੇਂ ਆਪਣਾ ਫਰਿੱਜ 'ਚ ਖਾਣਾ ਰੱਖਿਆ ਉਹ ਤਾਜ਼ਾ ਰਹਿੰਦਾ। ਪਰ ਆਪਣੇ ਥੋੜਾ ਜਿਹਾ ਮੌਸਮ ਵੀ ਗਰਮ ਆ, ਗਰਮੀ ਕਾਰਨ ਕਈਆਂ ਭਰਾਵਾਂ ਦੇ ਤਾਂ ਚਾਰਾਂ ਉੱਲੀ ਲੱਗ ਜਾਂਦੀ ਤੇ ਆਪਾਂ ਉਵੇਂ ਪਾਉਂਦੇ ਰਹਿੰਦੇ ਆ, ਆਪਾਂ ਤੋਂ ਪੂਰੀ ਸਾਂਭ ਸੰਭਾਲ ਨਹੀਂ ਹੁੰਦੀ। ਤੇ ਹਾਂ, ਕਈ ਭਰਾਵਾਂ ਨੂੰ ਤਾਂ ਬਹੁਤ ਹਿਸਾਬ ਆ, ਬਹੁਤ ਵਧੀਆ ਚਾਰ ਪਾਉਂਦੇ, ਉਹਨਾਂ ਦਾ ਖਰਾਬ ਵੀ ਨਹੀਂ ਹੁੰਦਾ। ਤੇ ਪਰ ਸਾਰੇ ਭਰਾਵਾਂ ਤੋਂ ਚਾਰ ਪਾਉਣਾ ਵੀ ਔਖਾ, ਸਹੀ ਨਹੀਂ ਪੈਂਦਾ। ਤੇ ਚਾਰ ਹੈ ਚੀਜ਼ ਵਧੀਆ ਬਾਈ, ਤੇ ਪਰ ਜਿਹੜੇ ਇਹ ਪੱਠੇ ਆ ਤਾਜ਼ੇ ਵੱਢ ਕੇ ਪਸ਼ੂਆਂ ਨੇ ਖਾਣੇ, ਇਹਦੀ ਰੀਸ ਤਾਂ ਨਹੀਂ ਹੁੰਦੀ, ਭਲਾ ਕੋਈ ਕਿੰਨਾ ਵਧੀਆ ਚਾਰ ਪਾ ਲਓ। ਹਾਂ, ਉਹ ਐਂ ਜ਼ਰੂਰ ਆ ਵੀ ਜਦੋਂ ਕਿਤੇ ਮੀਂਹ ਝੜੀ ਲੱਗ ਗਈ ਜਾਂ ਮੌਸਮ ਖਰਾਬ ਆ, ਉਦੋਂ ਅਗਲਾ ਘਰੋਂ ਪੱਟ ਕੇ ਪਾ ਲੈਂਦਾ, ਲਿਆਉਣੇ ਔਖੇ ਆ ਪੱਠੇ। ਤੇ ਬਾਕੀ ਬਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਪੱਠੇ ਕੋਈ ਕਿਸੇ ਤੋਂ ਵੱਢੇ ਵੀ ਨਹੀਂ ਜਾਂਦੇ, ਆਪਾਂ ਫਿਰ ਆਪੇ ਹੀ ਚੰਗੇ ਆਪਣੇ ਭਾਅ ਦੀ ਚਾਰ, ਪੱਠੇ ਲਿਆਉਣੇ ਕਿਹੜਾ ਸੌਖੇ ਆ। ਬਾਕੀ ਤੁਸੀਂ ਦੱਸੋ ਬਾਈ ਕਿਵੇਂ ਵਿਚਾਰ ਆ ਤੁਹਾਡੇ?